ਜ਼ਿਲ੍ਹਾ ਤਰਨਤਾਰਨ ਦੇ ਅਧੀਨ ਪੈਂਦੇ ਥਾਣਾ ਖੇਮਕਰਨ ਵਿਖੇ ਪਿਛਲੇ ਦਿਨੀਂ ਬੀਐਸਐਫ ਤੇ ਥਾਣਾ ਖੇਮਕਰਨ ਦੀ ਪੁਲਿਸ ਨੇ ਸਾਂਝੇ ਸਰਚ ਅਭਿਆਨ ਦੇ ਦੌਰਾਨ ਇੱਕ ਵਿਅਕਤੀ ਮਿਲਿਆ ਸੀ, ਜਿਸ ਦੀ ਦਿਮਾਗੀ ਹਾਲਤ ਠੀਕ ਨਹੀਂ ਸੀ। ਸਬ ਡਿਵੀਜ਼ਨ ਭਿੱਖੀਵਿੰਡ ਦੇ ਡੀਐਸਪੀ ਪ੍ਰੀਤ ਇੰਦਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਥਾਣਾ ਖੇਮਕਰਨ ਦੀ ਪੁਲਿਸ ਵੱਲੋਂ ਉਸ ਵਿਅਕਤੀ ਨੂੰ ਮੈਂਟਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ, ਜਿੱਥੇ ਡਾਕਟਰਾਂ ਦੇ ਵੱਲੋਂ 15 ਦਿਨ ਦੇ ਇਲਾਜ ਤੋਂ ਬਾਅਦ ਜਦ ਉਸ ਤੋਂ ਪੁੱਛਗਿੱਛ ਕੀਤੀ ਗਈ ਤਾਂ ਉਸਨੇ ਆਪਣਾ ਨਾਮ ਗੋਪਾਲ ਪੁੱਤਰ ਗੋਰਖਾ, ਪਿੰਡ ਰੈਸ਼ਰੀ, ਜ਼ਿਲ੍ਹਾ ਬਲੀਆ ਦੱਸਿਆ ਸੀ। ਇਸ ਦੌਰਾਨ ਥਾਣਾ ਖੇਮਕਰਨ ਦੀ ਪੁਲਿਸ ਨੇ ਜੱਦੋ-ਜਹਿਦ ਕਰਕੇ ਬਲੀਆ ਜ਼ਿਲ੍ਹੇ ਦੀ ਪੁਲਿਸ ਦੇ ਨਾਲ ਸੰਪਰਕ ਕੀਤਾ ਅਤੇ ਉਸ ਦੇ ਵਾਰਸਾਂ ਦੀ ਭਾਲ ਕੀਤੀ। ਇਸ ਦੌਰਾਨ ਗੋਪਾਲ ਦੇ ਵਾਰਸ ਥਾਣਾ ਖੇਮਕਰਨ ਵਿਖੇ ਪਹੁੰਚੇ ਅਤੇ ਆਪਣੇ ਪਰਿਵਾਰਕ ਮੈਂਬਰ ਨੂੰ ਮਿਲ ਕੇ ਭੁੱਬਾਂ ਮਾਰ ਕੇ ਰੋਏ। ਇਸ ਦੌਰਾਨ ਗੋਪਾਲ ਦੇ ਭਰਾ ਅਤੇ ਹੋਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੁਲਿਸ ਦਾ ਧੰਨਵਾਦ ਕੀਤਾ ਗਿਆ। ਪੇਸ਼ ਹੈ ਖੇਮਕਰਨ ਤੋਂ ਸਾਡੇ ਪੱਤਰਕਾਰ ਦਵਿੰਦਰ ਸਹੋਤਾ ਤੇ ਲਾਡਾ ਕੰਡਾ ਦੀ ਇਹ ਖਾਸ ਰਿਪੋਰਟ।
बहन जी, क्या नाम है आपका?
आरती।
हाँ, तो आपका भाई जो ये जो बिछड़ा हुआ था, मिला है, क्या कहना चाहते हैं?
क्या कहना चाहते हैं, 12 साल हो गया, 13 साल में मिला और बहुत जो खोजे हैं सर, उसका धन्यवाद सबको।
अच्छा, तो आप आज इनको लेके जा रहे हैं तो घर परिवार में भी काफ़ी खुश होंगे कि मिल गया।
हाँ सर, बहुत खुश हैं हम लोग।
Thank you. क्या नाम आपका?
आतवरिया देवी।
तो ये आपका बेटा कब का बिछड़ा हुआ है?
अरे 12 बरस, 13 बरस हो गई।
आज मिल गया, क्या महसूस हो रहा है?
हाँ।
आज मिला है आपका बेटा?
बेटा, हाँ।
अच्छा लग रहा है?
हमको बहुत खुशी मिला।
हाँ, अच्छा लग रहा है।
ये जो पुलिस प्रशासन ने काम किया आपके बेटे को ढूंढने में, इसकी जो दिमागी हालत ठीक करवाने में, क्या कहना चाहते हैं पुलिस के लिए?
हाँ, ढूंढे, आप लोग ढूंढे हैं, मिले हैं, हम लोग ले जाए हैं। हाँ।
बहुत बहुत धन्यवाद।
बहुत धन्यवाद होगा।
सब ढूंढे।
सब ढूंढे हैं। हाँ।
Sir, police.
Sir.
ये जो पुलिस प्रशासन ने, जो पुलिस वालों ने ये जो काम किया है, आपका बेटा आपको आज 12 साल बाद मिला है, इनकी जो ड्यूटी है या इन्होंने जो ਉਪਰਾਲਾ किया, उसी की वजह से मिला है। पुलिस को क्या शुक्रिया अदा करना चाहते हैं?
हाँ सर जी, हाँ, चाहते हैं।
Thank you. ਕੀ ਨਾਂ आपका?
अनुज, अनुज, अनुज।
और ये जो आपका भाई है, ये कितने वर्ष से बिछड़ा हुआ है?
हाँ जी। सर, 2012 से बिछड़े थे, 13 साल हो गया है इनको घर से निकले हुए। मैं मैं यहाँ आया हूँ सर।
आप क्या उनके छोटे भाई हैं?
हाँ जी।
आपका क्या नाम है?
अनुज सर।
हाँ, तो आपके पिताजी का क्या नाम है?
श्री गोरख राम।
हाँ, आप कहाँ के रहने वाले हो?
श्री बलिया।
बलिया। और जो आपका घर है वो कहाँ है, किस शहर में?
रसड़ी। रसड़ी।
अच्छा।
हाँ जी।
तो ये 12 साल का बिछड़ा हुआ है?
हाँ जी।
इसका नाम क्या है?
गोपाल।
गोपाल।
हाँ जी।
तो आज ये मिल गया है आपको, पुलिस के जो कदम उन्होंने उठाया श्लाघा योग्य।
हाँ जी, हाँ जी।
तो पुलिस का जो कैसे thanks करना चाहते हो?
पुलिस का मैं सर बहुत दिल से शुक्रिया अदा करना चाहता हूँ सर लोगों को कि ये मेरे 12 साल बाद मेरे भाई मिले हैं। मैं इन लोगों का पैर पकड़ के धन्यवाद करना चाहता हूँ।
तो अभी आप अपने घर जाएंगे इसको लेके?
हाँ जी, हाँ जी सर।
तो आपने काफ़ी ढूंढा होगा इनको?
हाँ जी सर, बहुत ढूंढे, बहुत ढूंढे।
कितनी दूर यहाँ से पड़ता आपका घर?
सर, हमारे यहाँ से 1100 किलोमीटर पड़ता है।
1100।
हाँ जी।
Thank you.
ਮਿਤੀ 1/7/24 ਨੂੰ ਬੀਐਸਐਫ ਅਤੇ ਪੁਲਿਸ ਦੇ ਸਾਂਝੇ ਸਰਚ ਅਭਿਆਨ ਮੁਤਾਬਕ ਅਨੁਸਾਰ ਬਾਰਡਰ ਤੇ ਸਰਚ ਚੱਲ ਰਹੀ ਸੀ। ਉੱਥੇ ਸਾਨੂੰ ਇੱਕ ਵਿਅਕਤੀ ਅਪਸੈਟ, ਦਿਮਾਗੀ ਹਾਲਤ ਠੀਕ ਨਹੀਂ ਸੀ, ਮਿਲਿਆ, ਜੋ ਬੀਐਸਐਫ ਨੇ ਸਾਡੇ ਹਵਾਲੇ ਕਰ ਦਿੱਤਾ, ਜੋ ਅਸੀਂ ਆਪਣੇ ਸੀਨੀਅਰ ਅਫਸਰਾਂ ਦੇ ਨੋਟਿਸ ਲਿਆਂਦਾ, ਜੋ ਸਾਡੇ ਡੀਐਸਪੀ ਸਰਦਾਰ ਪ੍ਰੀਤ ਇੰਦਰ ਸਿੰਘ ਜੀ, ਹਲਕਾ ਸਬ ਡਿਵੀਜ਼ਨ ਭਿੱਖੀਵਿੰਡ ਦੀਆਂ ਹਦਾਇਤਾਂ ਅਨੁਸਾਰ ਇਸ ਨੂੰ ਡਾਕਟਰਾਂ ਕੋਲ ਚੈੱਕਅਪ ਕਰਨ ਲਈ ਭੇਜਿਆ, ਜੋ ਅਸੀਂ ਅੰਮ੍ਰਿਤਸਰ ਮੈਂਟਲ ਹਸਪੀਟਲ ਇਸ ਨੂੰ ਖੜ੍ਹਿਆ, ਜੋ ਡਾਕਟਰ ਸਾਹਿਬ ਨੇ ਉੱਥੇ ਇਸ ਨੂੰ ਦਾਖਲ ਕਰ ਲਿਆ ਅਤੇ ਸਾਨੂੰ ਉੱਥੇ ਗਰਦ ਲਗਾਉਣੀ ਪਈ। ਕਰੀਬ ਇਸ ਦਾ 15 ਦਿਨ ਇਲਾਜ ਚੱਲਿਆ ਉੱਥੇ। ਦੌਰਾਨੇ ਇਲਾਜ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਅਸੀਂ ਇਹਦੇ ਘਰ ਦਾ ਪਤਾ ਕੀਤਾ, ਜੋ ਇਹ ਯੂਪੀ ਸਟੇਟ ਬਲੀਏ ਦਾ ਰਹਿਣ ਵਾਲਾ ਆ। ਫਿਰ ਇਸ ਦੇ ਪਰਿਵਾਰ ਨੂੰ ਅੱਜ ਅਸੀਂ ਬੁਲਾਇਆ ਆ। ਅੱਜ ਅਸੀਂ ਉਹਨਾਂ ਦੇ ਹੈਂਡਓਵਰ ਇਹਨਾਂ ਨੂੰ ਕਰ ਰਹੇ ਹਾਂ।
ਸਰ, ਇਹ ਜਿਹੜਾ ਮਤਲਬ ਕਿਵੇਂ ਐਡਰੈਸ ਜਿਹੜਾ ਤੁਹਾਨੂੰ ਲੱਭਾ ਇਹਨਾਂ ਦਾ, ਇਹਨਾਂ ਦੇ ਪਰਿਵਾਰ ਦਾ?
ਜਦੋਂ ਇਹਦਾ 15 ਦਿਨ ਇਲਾਜ ਹੁੰਦਾ ਰਿਹਾ ਤੇ ਅਸੀਂ ਇਹਨੂੰ ਰੋਜ਼ ਪੁੱਛਦੇ ਰਹੇ। ਜਿਹੜੀ ਸਾਡੀ ਉੱਥੇ ਗਾਰਦ ਲੱਗੀ ਪੁਲਿਸ ਦੀ, ਇਹਨੂੰ ਹਰ ਚੀਜ਼ ਪ੍ਰੋਵਾਈਡ ਕਰਦੀ ਰਹੀ, ਇਹਦੀਆਂ ਲੋੜਾਂ ਪੂਰੀਆਂ ਕਰਦੀ ਰਹੀ। ਇਹਨੂੰ ਥੋੜ੍ਹਾ ਬਹੁਤਾ ਇਹ ਬੋਲਿਆ, ਥੋੜ੍ਹਾ ਬਹੁਤਾ ਇਹਦੇ ਬੋਲਣ ਤੋਂ ਬਾਕੀ ਅਸੀਂ ਪਤਾ ਲਗਾਇਆ। ਇਸ ਨੇ ਥੋੜ੍ਹਾ ਥੋੜ੍ਹਾ ਸਾਨੂੰ ਐਡਰੈਸ ਦੱਸਿਆ ਆਪਣਾ। ਉੱਥੋਂ ਮੁੜ ਕੇ ਅਸੀਂ ਸਾਰੀ ਛਾਣਬੀਣ ਕੀਤੀ, ਇਹਦੇ ਵਾਰਸਾਂ ਨੂੰ ਇਹਦੀ ਫੋਟੋ ਪਾਈ, ਉੱਧਰੋਂ ਫੋਟੋ ਮੰਗਾਈ, ਫਿਰ ਪੁਲਿਸ ਪਾਰਟੀ ਘਲਾ ਕੇ ਇਹਦੇ ਵਾਰਸਾਂ ਨੂੰ ਬੁਲਾਇਆ ਗਿਆ ਇੱਥੇ। ਅੱਜ ਇਹਦੇ ਵਾਰਸ ਇੱਥੇ ਆ ਗਏ ਆ। ਇਹ ਆਪਣੇ ਪਰਿਵਾਰ ਨੂੰ ਸਾਰੇ ਨੂੰ ਇਹਨੇ ਪਛਾਣ ਕੇ ਸਾਰਿਆਂ ਦੇ ਗਲੇ ਲਾ ਕੇ ਮਿਲਿਆ। ਅੱਜ ਇਹ ਠੀਕ ਹੋ ਗਿਆ।
ਤੇ ਆਮ ਪਬਲਿਕ ਦੇ ਲਈ ਤੁਹਾਡਾ ਕੀ ਮੈਸੇਜ ਹੈ? ਇਹੋ ਜਿਹੇ ਵਿਅਕਤੀਆਂ ਦੀ ਕਿਸ ਤਰ੍ਹਾਂ ਦੀ ਸਹਾਇਤਾ ਕਰਨੀ ਚਾਹੀਦੀ?
ਆਮ ਪਬਲਿਕ ਨੂੰ ਸਾਡਾ ਇਹੋ ਹੀ ਹੈ ਜੀ, ਜੇ ਤੁਹਾਨੂੰ ਇਹੋ ਜਿਹਾ ਵਿਅਕਤੀ ਮਿਲਦਾ ਆ ਤੇ ਉਹਨੂੰ ਤੁਸੀਂ ਦਵਾਈ ਦਵਾਓ। ਇਨਸਾਨੀਅਤ ਸਾਡਾ ਫਰਜ਼ ਆ ਵੀ ਉਹਨੂੰ ਕੋਈ ਇਹ ਨਾ ਕੋਈ ਪਾਗਲ ਆ, ਉਹਦਾ ਇਹ ਪਤਾ ਕਰੋ ਵੀ ਇਹ ਕਿੱਥੋਂ ਦਾ ਰਹਿਣ ਵਾਲਾ ਆ, ਜਾਂ ਉਹਨੂੰ ਕਿਸੇ ਐਨਜੀਓ ਦੇ ਹਵਾਲੇ ਕਰੋ, ਉਹਨੂੰ ਇੱਦਾਂ ਨਾ ਦਿਮਾਗੀ ਹਾਲਤ 'ਚ ਘੁੰਮਣ ਦਿਓ।
Thank you.